ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਪ੍ਰਧਾਨ ਸਾਹਿਬ ਜੀਆਂ ਦਾ ਅਤੇ ਗੁਰਦੁਆਰਾ ਬੇਰ ਸਾਹਿਬ ਦੇ ਸਮੁੱਚੇ ਸਟਾਫ ਦਾ, ਜਿਨ੍ਹਾਂ ਨੇ ਹਰ ਹੜ੍ਹਾਂ ਤੋਂ ਪ੍ਰਭਾਵਿਤ ਲੋਕਾਂ ਦੇ ਵਾਸਤੇ ਲੰਗਰਾਂ ਦੇ ਵਿੱਚ ਸੇਵਾਵਾਂ ਕਰ ਰਹੇ ਨੇ। ਸੋ ਅਸੀਂ ਤਖਤ ਸ੍ਰੀ ਦਮਦਮਾ ਸਾਹਿਬ ਦੇ ਨੇੜਲੇ ਪਿੰਡ ਮਾਨਸਾ ਕਲਾਂ ਤੋਂ, ਬੁਰਜ ਮਾਨਸਾ ਕਲਾਂ ਤੋਂ ਅਤੇ ਹੋਰ ਨੇੜਲੇ ਪਿੰਡਾਂ ਦੇ ਅ, ਸਹਿਯੋਗ ਦੇ ਨਾਲ ਦਸਾਂ ਨੌਹਾਂ ਦੀ ਕਿਰਤ ਕਮਾਈਆਂ ਕਰਨ ਵਾਲੇ ਕਿਸਾਨ ਭਰਾਵਾਂ ਦੀ ਜਿਹੜੀ ਖੇਤਾਂ ਦੇ ਵਿੱਚ ਉਗਾਈ ਹੋਈ ਸਬਜ਼ੀ ਆਪਣੇ ਹੱਥੀਂ, ਉਹ ਸਬਜ਼ੀ ਦੀਆਂ ਦੋ ਗੱਡੀਆਂ ਭਰ ਕੇ ਅਸੀਂ ਕੱਦੂ, ਤੋਰੀ ਤੇ ਪੇਠਾ ਉਹ ਲੈ ਕੇ ਇੱਥੇ ਗੁਰਦੁਆਰਾ ਬੇਰ ਸਾਹਿਬ Sultanpur Lodhi ਵਿਖੇ ਪਹੁੰਚੇ ਹਾਂ। ਤੇ ਇੱਥੇ ਜੋ ਹੜ੍ਹ ਤੋਂ ਪ੍ਰਭਾਵਿਤ ਲੋਕ ਬੇਘਰ ਹੋਏ ਬੈਠੇ ਆ, ਉਹਨਾਂ ਦੇ ਵਾਸਤੇ ਇੱਥੇ ਲੰਗਰਾਂ ਦੇ ਵਿੱਚ ਪ੍ਰਬੰਧ ਕੀਤਾ ਹੋਇਆ ਲੰਗਰ ਪਾਣੀ ਦਾ। ਇੱਥੋਂ ਹੀ ਪ੍ਰਸ਼ਾਦਾ ਜਿਹੜਾ ਹੈਗਾ ਗਾ ਉਹ ਸੱਜ ਰਿਹਾ ਗਾ, ਸਬਜ਼ੀਆਂ ਇੱਥੇ ਬਣਦੀਆਂ, ਚਾਹ ਪਾਣੀ ਦਾ ਲੰਗਰ ਇੱਥੇ ਤਿਆਰ ਕੀਤਾ ਜਾਂਦਾ ਤੇ ਇੱਥੋਂ ਹੀ ਸ਼ਿਫਟ ਹੋ ਕੇ ਜਿੱਥੇ ਮਤਲਬ ਕਿ ਹੜ੍ਹ ਆਏ ਹੋਏ ਆ, ਉਹਨਾਂ ਲੋਕਾਂ ਤੱਕ ਇੱਥੋਂ ਲੰਗਰ ਜਿਹੜਾ ਉਹ ਪਹੁੰਚਾਇਆ ਜਾਂਦਾ ਹੈਗਾ। ਸਾਨੂੰ ਉਮੀਦ ਹੈ ਜਿਹੜਾ ਅਸੀਂ ਇੱਥੇ ਲੰਗਰ ਪਹੁੰਚਦਾ ਕੀਤਾ ਗਾ, ਉਹ ਹੜ੍ਹ ਪ੍ਰਭਾਵਿਤ ਲੋਕਾਂ ਦੇ ਕੋਲ ਜ਼ਰੂਰ ਜਾਵੇਗਾ ਜੀ। ਸੋ ਮੈਂ ਮੇਰੇ ਨਗਰ ਦੇ ਸਮੁੱਚੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਨੇੜਲੇ ਪਿੰਡਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਸੇਵਾਵਾਂ ਕੀਤੀਆਂ ਤੇ ਇੱਥੋਂ ਦੇ ਸਮੁੱਚੇ ਸਟਾਫ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।